ਜੇਕਰ ਤੁਹਾਡਾ ਮੋਬਾਈਲ ਫੋਨ ਚੋਰੀ ਹੋ ਗਿਆ ਜਾਂ ਫਿਰ ਅਚਾਨਕ ਕਿਤੇ ਗੁੰਮ ਹੋ ਜਾਂਦਾ ਹੈ, ਤਾਂ ਉਸ ਨੂੰ ਲੱਭਣ ਦੇ ਲਈ ਤੁਹਾਡੇ ਵੱਲੋਂ ਲੱਖਾਂ ਯਤਨ ਕੀਤੇ ਜਾਂਦੇ ਨੇ, ਪਰ ਦੇਖਿਆ ਜਾਏ ਤਾਂ ਗੁੰਮਿਆ ਹੋਇਆ ਮੋਬਾਈਲ ਵੀ ਆਸਾਨੀ ਦੇ ਨਾਲ ਨਹੀਂ ਮਿਲਦਾ। ਪਰ ਸੋਚ ਕੇ ਦੇਖੋ, ਜੇਕਰ ਤੁਹਾਨੂੰ ਮੋਬਾਈਲ ਫੋਨ ਬਿਨਾਂ ਕਿਸੇ ਸਵਾਲ ਕੀਤੇ ਅਚਾਨਕ ਦੁਬਾਰਾ ਮਿਲ ਜਾਵੇ ਤੇ ਉਹ ਵੀ ਵਾਪਸ ਕਰਨ ਵਾਲਾ ਕੋਈ ਵਰਦੀਧਾਰੀ ਯਾਨੀ ਕਿ ਪੁਲਿਸ ਦਾ ਮੁਲਾਜ਼ਮ ਹੋਵੇ, ਤਾਂ ਤੁਸੀਂ ਹੈਰਾਨ ਤੇ ਜ਼ਰੂਰ ਹੋਵੋਗੇ। ਅਜਿਹਾ ਵੇਖਣ ਨੂੰ ਮਿਲਿਆ ਕਪੂਰਥਲਾ ਦੇ ਵਿੱਚ, ਜਦੋਂ ਕਪੂਰਥਲਾ ਦੇ ਪੁਲਿਸ ਮੁਖੀ ਹਰਕਮਲਪ੍ਰੀਤ ਸਿੰਘ ਖੱਖ ਨੇ ਪੰਜਾਬ ਭਰ ਤੋਂ ਆਏ ਲੋਕਾਂ ਨੂੰ ਇੱਕ ਇੱਕ ਕਰਕੇ ਮੋਬਾਈਲ ਫੋਨ ਵਾਪਸ ਕਰਨੇ ਸ਼ੁਰੂ ਕਰ ਦਿੱਤੇ। ਜਿਨ੍ਹਾਂ ਲੋਕਾਂ ਦੇ ਮੋਬਾਈਲ ਅੱਜ ਤੋਂ ਕੁਝ ਮਹੀਨੇ ਜਾਂ ਫਿਰ ਸਾਲ ਪਹਿਲਾਂ ਗੁੰਮ ਹੋਏ ਸਨ, ਅੱਜ ਉਹਨਾਂ ਨੂੰ ਇੰਨੇ ਟਾਈਮ ਦੇ ਬਾਅਦ ਆਪਣੇ ਮੋਬਾਈਲ ਫੋਨ ਵਾਪਸ ਮਿਲੇ ਨੇ। ਲੋਕਾਂ ਦੇ ਵਿੱਚ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ ਤੇ ਉਧਰ ਹੀ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ।
ਔਰ ਮੈਂ ਆਪਣੇ ਆਫੀਸਰ ਦਾ, ਸਪੈਸ਼ਲੀ ਡੀਐਸਪੀ ਡੀ ਸਰਦਾਰ ਸਰਬਜੀਤ ਸਿੰਘ ਤੇ ਐਸਪੀ ਡੀ ਵਿਸ਼ਾਲਜੀਤ ਦਾ ਵੀ thanks ਕਰਦਾ, ਜਿਨ੍ਹਾਂ ਨੇ ਇੰਨੀ ਐਫਰਟ ਕੀਤੀ। ਇਹਨਾਂ ਦੀ ਸੁਪਰਵਿਜ਼ਨ 'ਤੇ ਤੁਹਾਡੇ ਮੋਬਾਈਲ ਲੱਭੇ ਗਏ। ਤੇ ਇੱਥੇ ਤਿੰਨ ਮੁੰਡੇ ਹੋਣੇ ਸਾਡੇ, ਚਰਨਜੀਤ ਕਿੱਥੇ ਆ? ਉਹਨਾਂ ਦੀ ਟੀਮ ਕਿੱਥੇ ਆ? ਇਹ ਅਸਲੀ ਬੰਦੇ ਆ ਨੇ ਜਿਹੜਾ ਖੜਾ ਹੋਇਆ, ਜਿਨ੍ਹਾਂ ਨੇ ਤੁਹਾਡੇ ਮੋਬਾਈਲ ਲੱਭੇ। ਇਹਨਾਂ ਨੂੰ ਤਾੜੀਆਂ ਮਾਰੋ। ਤੇ ਇਹ ਬੰਦੇ ਆ ਜਿਹੜੇ ਸਾਡੇ ਟੈਕਨੀਕਲ ਜਿਹੜੇ ਕੰਮ ਦੇ ਇੰਚਾਰਜ ਨੇ। ਇਹਨੇ ਤੁਹਾਡੇ ਮੋਬਾਈਲ ਹੀ ਨਹੀਂ ਲੱਭੇ, ਇਹਨੇ ਪਤਾ ਨਹੀਂ ਕਿੰਨੇ ਖਤਰਨਾਕ ਬੰਦੇ ਜਿਹੜੇ ਹੈਗੇ ਆ ਹੁਣ ਤੱਕ ਉਹ ਫੜੇ ਫੜਾਏ ਵੀ ਆ ਸਾਡੇ ਕੋਲ। He deserve appreciation. ਦੂਸਰਾ, ਮੈਂ ਦੇਖ ਰਿਹਾ ਵੀ ਅੰਮ੍ਰਿਤਸਰ ਤੋਂ ਵੀ ਬੰਦੇ ਆਏ ਆ, ਜਲੰਧਰੋਂ ਵੀ ਆਏ ਆ, ਔਰ ਇਹ ਮੋਬਾਈਲ ਇੱਦਾਂ ਦਾ ਆਰਟੀਕਲ ਬਣ ਗਿਆ ਸਾਡੀ ਡੇ ਟੂ ਡੇ ਲਾਈਫ 'ਚ ਵੀ ਇਹ ਜ਼ਰੂਰੀ ਨਹੀਂ ਵੀ ਤੁਹਾਡਾ ਮੋਬਾਈਲ ਜਿਹੜਾ ਹੈਗਾ ਉਹ ਕੀਮਤੀ ਹੈਗਾ ਜਾਂ ਨਹੀਂ ਹੈਗਾ, ਬਟ ਜਿਹੜਾ ਮੋਬਾਈਲ ਦੇ ਵਿਚਲਾ ਡਾਟਾ ਆ, ਜਿਹੜਾ ਤੁਹਾਡੀਆਂ ਮੈਮਰੀਜ਼ ਹੈਗੀਆਂ, ਤੁਸੀਂ ਕਿਸੇ ਬੱਚੇ ਦੇ ਨਾਲ ਆਪਣੀ ਫੋਟੋ ਖਿੱਚੀ ਹੈ, ਤੁਸੀਂ ਕੋਈ ਇੱਦਾਂ ਦੀ ਇਨਫੋਰਮੇਸ਼ਨ ਸੇਵ ਕੀਤੀ ਹੈ, ਉਹ ਇਨਫੋਰਮੇਸ਼ਨ ਗੁਆਚਣ ਦਾ ਬਹੁਤ ਦੁੱਖ ਰਹਿੰਦਾ। ਉਹ ਮੈਂਟਲ ਟਰੋਮਾ 'ਚ ਵੀ ਆ ਜਾਂਦਾ ਬੰਦਾ, ਇਮੋਸ਼ਨਲੀ ਵੀ ਬੰਦਾ ਅਟੈਚ ਹੁੰਦਾ ਉਹਨਾਂ ਗੱਲਾਂ ਦੇ ਨਾਲ। ਸੋ ਮੈਂ ਵਨਸ ਅਗੇਨ ਆਪਣੀ ਟੀਮ ਨੂੰ, technical incharge, DSP detective, SP detective, ਮੈਂ ਸਾਰਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਨੂੰ ਖੁਸ਼ੀ ਆ ਵੀ ਸਾਡੇ ਕੋਲ ਹਾਲੇ ਵੀ 5-7 ਮੋਬਾਈਲ ਪਏ ਆ, ਲੈਣ ਵਾਲੇ ਨਹੀਂ ਆਏ। ਅਤੇ it means we police ਜਿਹੜਾ ਹੈਗਾ ਉਹ ਅੱਛਾ ਕੰਮ ਕਰ ਰਹੀ ਹੈਗੀ ਹੈ। ਅਤੇ ਤੁਹਾਡੇ ਵੱਲੋਂ ਕੋਈ ਹੋਰ ਸਾਨੂੰ ਦੱਸਣ ਵਾਲੀ ਚੀਜ਼ ਹੈਗੀ ਤਾਂ ਕਾਈਂਡਲੀ ਤੁਸੀਂ ਦੱਸ ਸਕਦੇ ਹੋ। ਐਨੀਬਡੀ?
ਪਹਿਲਾ ਕੰਮ ਹੋਇਆ।
ਨਹੀਂ, ਕੰਮ ਤਾਂ ਇੱਦਾਂ ਦੇ ਮੋਬਾਈਲ ਕਈ ਵਾਰੀ ਇਹਨਾਂ ਨੇ ਲੱਭ ਲੱਭ ਕੇ ਦਿੱਤੇ ਆ ਲੋਕਾਂ ਦੇ ਵਾਪਸ, ਬਟ ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੀ ਮੋਬਾਈਲ ਰਿਕਵਰੀ ਹੈਗੀ, ਮੈਂ ਜਿੱਦਾਂ ਦੱਸ ਕੇ ਹਟਿਆ ਨਾ, ਤੁਹਾਡੀ ਜਿਹੜਾ ਡਾਟਾ ਉਹ ਇੰਟੈਕਟ ਹੋਣਾ। ਇਹਦੇ ਵਿੱਚ ਕਿਸੇ ਵੇਲੇ ਕਈ ਪਰਸਨਲ ਫੋਟੋਜ਼ ਹੁੰਦੀਆਂ, ਉਹ ਵਾਇਰਲ ਹੋ ਸਕਦੀਆਂ, ਕਿਸੇ ਮਾੜੇ ਬੰਦੇ ਦੇ ਹੱਥ 'ਚ ਲੱਗ ਜਾਣ। ਟੈਕਨੋਲੋਜੀ ਦਾ ਇੰਨਾ ਹੇਰ ਫੇਰ ਆ ਗਿਆ ਅੱਜ ਦੇ ਜ਼ਮਾਨੇ 'ਚ ਵੀ ਤੁਹਾਡੀ ਉਹ ਕਿਸੇ ਵੀ ਚੀਜ਼ ਦੇ ਨਾਲ ਕੁਛ ਨਾ ਕੁਛ ਬਣਾ ਲੈਂਦੇ ਆ। ਅੱਜ ਕੱਲ੍ਹ ਜਿਹੜੇ ਇੱਦਾਂ ਦੇ ਬੰਦੇ ਡਰਾਮਾ ਕਰਦੇ ਆ, ਉਹ ਤੁਹਾਡੇ ਇਸ ਚੀਜ਼ ਨੂੰ ਕਿਸੇ ਵੀ ਤਰੀਕੇ ਦੇ ਨਾਲ ਯੂਜ਼ ਕਰ ਸਕਦੇ। ਤੋ ਵੰਸ ਅਗੇਨ ਸਾਰਿਆਂ ਨੂੰ ਤੁਹਾਡੇ ਮੋਬਾਈਲ ਮਿਲਣ ਦੀਆਂ ਮੁਬਾਰਕਾਂ, ਅਤੇ ਹੁਣ ਸਾਰੇ ਜਾਣੇ ਆਪਣਾ ਆਪਣਾ ਮੋਬਾਈਲ ਹੱਥ 'ਚ ਫੜ ਕੇ ਆ ਜਾਓ ਅਤੇ ਅਸੀਂ ਇਕੱਠੇ ਫੋਟੋ ਖਿਚਾ ਲੈਂਦੇ ਹਾਂ।
ਇਸ ਮੌਕੇ ਪੁਲਿਸ ਮੁਖੀ ਨੇ ਦੱਸਿਆ ਕਿ ਤੁਹਾਡਾ ਫੋਨ ਕਿੰਨਾ ਮਹਿੰਗਾ ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ। ਤੁਹਾਡੇ ਮੋਬਾਈਲ ਫੋਨ ਅੰਦਰ ਬਹੁਤ ਕੀਮਤੀ ਡਾਟਾ ਜਾਂ ਤਸਵੀਰਾਂ ਦੀ ਦੁਰਵਰਤੋਂ ਹੁੰਦੀ ਹੈ ਤਾਂ ਤੁਹਾਡੀ ਪਰੇਸ਼ਾਨੀ ਦਾ ਕਾਰਨ ਬਣਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਪੂਰਥਲਾ ਪੁਲਿਸ ਤੁਹਾਡੀ ਜਾਨ ਮਾਲ ਦੀ ਰਾਖੀ ਲਈ 24 ਘੰਟੇ ਵਚਨਬੱਧ ਹੈ ਤੇ ਪੁਲਿਸ ਦਾ ਸਹਿਯੋਗ ਕਰਨ ਦੇ ਲਈ ਹਰ ਸ਼ਹਿਰੀ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਜੋ ਮਾੜੇ ਅਨਸਰਾਂ ਦਾ ਪਤਾ ਚੱਲ ਸਕੇ ਤੇ ਜ਼ਿਲ੍ਹੇ ਨੂੰ ਅਪਰਾਧ ਮੁਕਤ ਕੀਤਾ ਜਾਏ।
ਲੋਕਾਂ ਨੂੰ ਜਿਹੜੇ ਆ 40 ਫੋਨ ਤੁਸੀਂ ਸਪੁਰਦ ਕੀਤੇ ਆ, ਕੀ ਲੱਗਦਾ ਕਿ ਲੋਕਾਂ ਨੂੰ ਜਿਹੜੇ ਫੋਨ ਗਵਾਚੇ ਸੀ ਸਾਲ ਤੋਂ ਜਾਂ 6 ਮਹੀਨਿਆਂ ਤੋਂ, ਉਹਨਾਂ ਨੂੰ ਅੱਜ ਫੋਨ ਮਿਲੇ ਆ? ਕਿੰਨੀ ਕੁ ਮਿਹਨਤ ਕਰਨੀ ਪਈ ਇਸ ਪਿੱਛੇ ਤੁਹਾਡੀ ਟੀਮ ਨੂੰ?
ਇਹਦੇ ਵਿੱਚ ਮੇਰੇ ਨਾਲ ਟੀਮ ਖੜ੍ਹੀ ਹੈਗੀ ਹੈ, ਇਹਨਾਂ ਦਾ ਸਾਰਾ DSP D mister Sarabjit Rai, SPD Vishal ji, ਅਤੇ ਇਹਨਾਂ ਦਾ ਰੋਲ ਹੈ, they are heading this operation. ਇਹ ਪਹਿਲਾਂ ਵੀ ਕਰਦੇ ਰਹੇ ਨੇ, ਪੰਜਾਬ ਪੁਲਿਸ ਬਾਕੀ ਸ਼ਹਿਰਾਂ 'ਚ ਵੀ ਕਰਦੀ ਹੈ। DGP ਸਾਹਿਬ ਦੀਆਂ ਹਦਾਇਤਾਂ ਆ ਵੀ ਜਿਹੜਾ ਇਹ ਫੋਨ ਹੈਗਾ, ਇਹ ਬੜਾ ਇੰਪੋਰਟੈਂਟ ਆਰਟੀਕਲ ਹੋ ਗਿਆ ਅੱਜ ਕੱਲ੍ਹ ਦੀ ਡੇ ਟੂ ਡੇ ਲਾਈਫ 'ਚ। ਇਹ ਜ਼ਰੂਰੀ ਨਹੀਂ ਵੀ ਇਹਦੀ ਕੀਮਤ ਕਿੰਨੀ ਆ, ਕੋਈ 20,000 ਦਾ, ਕੋਈ ਲੱਖ ਰੁਪਏ ਦਾ, ਕੋਈ 50,000 ਦਾ, ਬਟ ਜਿਹੜਾ ਇਹਦੇ 'ਚ ਅਸੀਂ ਡਾਟਾ ਔਰ ਆਪਣੀ ਮੈਮਰੀ ਸਟੋਰ ਕਰਦੇ ਹਾਂ, ਜੇ ਉਹ ਗਵਾਚ ਜਾਂਦਾ ਤਾਂ ਉਹਦੇ ਨਾਲ ਖਿਲਵਾੜ ਹੋ ਸਕਦਾ। ਜੇ ਕਿਸੇ ਮਾੜੇ ਬੰਦੇ ਨੂੰ, ਕਿਸੇ ਨੂੰ ਇੱਦਾਂ ਦਾ ਜਿਹੜਾ ਹੈਗਾ ਆ ਉਹ ਪਤਾ ਲੱਗੇ ਵੀ ਇਹਦੇ ਵਿੱਚ ਆ, ਤਾਂ ਮਿਸਯੂਜ਼ ਹੋ ਸਕਦਾ ਡਾਟਾ। ਤਾਂ ਉਹ ਇਹਨਾਂ ਨੇ ਬੜੀ ਹੈਲਪ ਕੀਤੀ ਆ ਇਹਦੇ ਵਿੱਚ। ਲੋਕਾਂ ਨੇ ਅੱਜ ਤੁਸੀਂ ਦੇਖਿਆ ਸਾਨੂੰ ਬੜਾ ਐਪਰੀਸ਼ੀਏਟ ਕੀਤਾ, ਪੁਲਿਸ ਨੂੰ ਵੀ ਇਹਨਾਂ ਨਾਲ ਸਾਡਾ ਫੋਨ ਲੱਭਿਆ। ਫੋਨ ਲੱਭਣ ਦੇ ਨਾਲ ਬੰਦੇ ਦੀ ਇਮੋਸ਼ਨਲ ਜਿਹੜੀ ਹੈਗੀ ਆ ਉਹ ਸੈਟਿਸਫੈਕਸ਼ਨ ਹੋ ਜਾਂਦੀ ਹੈ ਵੀ ਮੇਰੀ ਚੀਜ਼ ਮੈਨੂੰ ਮਿਲ ਗਈ ਹੈ। ਬਾਕੀ ਇਹ ਤਕਰੀਬਨ 40 ਫੋਨ ਅਸੀਂ ਅੱਜ ਜਿਹੜੇ ਹੈਗੇ ਲੋਕਾਂ ਨੂੰ ਦਿੱਤੇ ਆ ਰਿਕਵਰ ਕਰਕੇ, ਔਰ ਆਉਣ ਵਾਲੇ ਦਿਨਾਂ 'ਚ ਵਿੱਚ ਜਿਹੜੀ ਇਹ ਡਰਾਈਵ ਆ ਇਸ ਬਾਅਦ ਦਸਤੂਰ ਜਾਰੀ ਰਹੇਗੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਵੱਧ ਤੋਂ ਵੱਧ ਕਪੂਰਥਲਾ ਪੁਲਿਸ ਲੋਕਾਂ ਦੀ ਮਦਦ ਕਰ ਸਕਦੀ ਹੈ ਉਹ ਕਰੇ।
ਕਿੰਨੀ ਕੁ ਇਸ ਦੀ ਕੀਮਤ ਹੋਊਗੀ ਜੋ ਅੱਜ ਤੁਸੀਂ ਸਪੁਰਦ ਕੀਤੀ?
ਜੋ ਅਸੀਂ ਮੋਬਾਈਲ ਹੈਗੇ ਡਿਫਰੈਂਟ ਰੇਟਸ ਨੇ ਕੰਪਨੀ ਮੁਤਾਬਕ ਆ। ਹੁਣ ਐਪਲ ਦਾ ਕੋਈ ਫੋਨ ਆ ਤਾਂ 50,000 ਤੋਂ ਘੱਟ ਤਾਂ ਹੈ ਹੀ ਨਹੀਂ। ਇਹਦੇ ਵਿੱਚ ਐਪਲ ਦੇ ਫੋਨ ਵੀ ਸੀਗੇ, ਸੈਮਸੰਗ ਦੇ ਫੋਨ ਸੀਗੇ। ਇਹ ਤਕਰੀਬਨ ਜੇ ਤੁਸੀਂ 20 ਤੋਂ 25,000 ਰੁਪਏ ਦਾ ਵੀ ਸੈਕਿੰਡ ਹੈਂਡ ਫੋਨ ਦਾ ਵੀ ਆਪਾਂ ਰੇਟ ਲਾਉਂਦੇ ਹਾਂ, ਤਾਂ ਤਕਰੀਬਨ 40 ਟੈਲੀਫੋਨ ਰਿਕਵਰ ਕੀਤੇ ਆ ਜਿਹੜੇ 6-7 ਲੱਖ ਰੁਪਏ ਦੇ ਬਣ ਜਾਣਗੇ।
ਠੀਕ। ਜਿਸ ਤਰ੍ਹਾਂ ਲੋਕਾਂ ਨੇ ਅੱਜ ਪੁਲਿਸ ਦਾ ਬਹੁਤ ਧੰਨਵਾਦ ਕੀਤਾ। ਕਿਸ ਤਰ੍ਹਾਂ ਲੱਗਦਾ ਕਿ ਹਾਂ ਵੀ ਹਮੇਸ਼ਾ ਜਿੱਦਾਂ?
ਹਾਂਜੀ, ਹਮੇਸ਼ਾ ਇਹ ਪਾਰਟ ਆਫ ਜੋਬ ਸੈਟਿਸਫੈਕਸ਼ਨ ਕਹਿੰਦੇ ਆ ਇਹਨੂੰ, ਵੀ ਜਦੋਂ ਲੋਕੀ ਤੁਹਾਡੇ ਕੰਮ ਨੂੰ ਐਪਰੀਸ਼ੀਏਟ ਕਰਦੇ ਆ ਤਾਂ ਤੁਹਾਨੂੰ ਲੱਗਦਾ ਵੀ we are going in the right direction. So ਸਾਨੂੰ ਬੜੀ ਸੈਟਿਸਫੈਕਸ਼ਨ ਆ ਅਤੇ ਮੈਂ ਆਪਣੀ ਟੀਮ ਨੂੰ ਵਧਾਈ ਦਿੱਤੀ ਹੈਗੀ ਆਲਰੇਡੀ, ਇਹਨਾਂ ਨੂੰ ਵਧਾਈ ਦੇ ਰਿਹਾ ਵੀ ਇੱਦਾਂ ਹੀ ਚੰਗਾ ਕੰਮ ਕਰਨ ਔਰ ਵੱਧ ਤੋਂ ਵੱਧ ਲੋਕਾਂ ਦੇ ਕੰਮ ਆਉਣ।
ਕਪੂਰਥਲਾ ਦੇ ਲੋਕ ਜਿਹੜੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਪੁਲਿਸ ਨਾਲ ਕਿਸ ਤਰ੍ਹਾਂ ਟਾਈ ਅਪ ਰਹਿਣ ਜਿਸ ਨਾਲ ਕ੍ਰਾਈਮ ਜਿਹੜਾ ਘਟੇ?
ਬੇਸਿਕਲੀ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਡੇ ਜਿਹੜਾ ਬੈਡ ਪਾਰਟ ਹੈਗਾ ਉਹ ਇਹ ਹੈ ਵੀ ਯੂਨੀਫਾਰਮ ਦਾ ਨਾ ਇੱਕ ਡਰ ਜਿਹਾ ਲੋਕਾਂ ਦੇ ਦਿਮਾਗ 'ਚ ਰਹਿੰਦਾ ਵੀ ਅਸੀਂ ਥਾਣੇ ਨਹੀਂ ਜਾ ਸਕਦੇ, ਅਸੀਂ ਉਹ ਨਹੀਂ ਕਰ ਸਕਦੇ। ਪਲੀਜ਼, ਤੁਹਾਡੀ ਦੋਸਤ ਹੈ, ਮੈਂ ਆਲਰੇਡੀ ਇੱਕ ਸਕੀਮ ਲਾਂਚ ਕੀਤੀ ਹੋਈ ਹੈ ਵੀ you share we care. ਉਹਦੇ ਵਿੱਚ ਮੈਂ ਆਪਣਾ ਮੋਬਾਈਲ ਨੰਬਰ ਜਿਹੜਾ WhatsApp ਦਾ ਮੋਬਾਈਲ ਨੰਬਰ ਹੈਗਾ ਮੇਰਾ ਆਹ ਵਾਲਾ, ਇਹ ਮੈਂ ਉਹਨਾਂ ਨੂੰ ਦਿੱਤਾ ਸਾਰਿਆਂ ਨੂੰ ਵੀ ਤੁਸੀਂ ਇਹਦੇ ਉੱਪਰ 9115525501, 911 55 25 501, ਇਹਦੇ ਉੱਪਰ ਜਿਹੜਾ ਬੰਦਾ ਵੀ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਉਹ ਸ਼ੇਅਰ ਕਰੇਗਾ, ਉਹਦੀ ਇਨਫੋਰਮੇਸ਼ਨ ਜਿਹੜੀ ਬਿਲਕੁਲ ਸੀਕਰੇਟ ਰੱਖੀ ਜਾਊਗੀ, ਉਹਦਾ ਨਾਮ ਸੀਕਰੇਟ ਰੱਖਿਆ ਜਾਊਗਾ, ਨੰਬਰ ਸੀਕਰੇਟ ਰੱਖਿਆ ਜਾਊਗਾ ਔਰ ਉਹਦੇ ਉੱਪਰ ਜੋ ਬਣਦੀ ਕਾਰਵਾਈ ਆ, ਕਾਨੂੰਨੀ ਕਾਰਵਾਈ ਆ, ਉਹ ਅਸੀਂ ਕਰਾਂਗੇ। ਮੈਂ ਤੁਹਾਡੇ ਰਾਹੀਂ ਫਿਰ ਇੱਕ ਵਾਰੀ ਕਪੂਰਥਲਾ ਵਾਸੀਆਂ ਨੂੰ ਸਾਰਿਆਂ ਨੂੰ ਇਹ ਯਕੀਨ ਦਿਵਾਉਣਾ ਵੀ ਅਸੀਂ ਤੁਹਾਡੇ ਲਈ ਜਿਹੜੀ ਹੈਗੀ ਆ ਇਹ ਪੁਲਿਸਿੰਗ ਕਰ ਰਹੇ ਹੈਗੇ ਹਾਂ, ਸਾਡੇ ਨਾਲ ਕੋਆਪਰੇਟ ਕਰੋ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਚੰਗੇ ਰਿਜ਼ਲਟ ਦਿਆਂਗੇ। Thank you.
Thank you, thank you.
Kapurthala ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ, MINI POCKET.